ਉਲਸਮੁਲਾ ਜੰਮ ਪਣੀ ਇਸ ਗਰੀਬ ਦੀ ਧੀ ਦੇ ਮਾਮੇ ਵਿਆਹ ਦੀਆਂ ਰਸਮਾਂ ਕੀਤੀਆਂ ਪੂਰੀਆਂ ਵਾਇਰਲ ਹੋਈ ਸੀ ਵੀਡੀਓ ਕਹਿੰਦੇ ਸੀ ਧੀ ਦਾ ਵਿਆਹ ਹੈ ਪਰ ਪੈਸੇ ਨਹੀਂ ਹਨ ਪੂਰੇ ਪੰਜਾਬ ਨੇ ਦਿਲ ਖੋਲ ਕੇ ਕੀਤੀ ਮਦਦ ਅੱਜ ਦੇਖੋ ਇਸ ਘਰ ਵਿੱਚ ਕਿਵੇਂ ਖੁਸ਼ੀਆਂ ਨੱਚ ਰਹੀਆਂ ਹਨ ਇਸ ਦਾ ਸਿਹਰਾ ਜਾਂਦਾ ਹੈ ਉਹਨਾਂ ਦਾਨੀ ਸੱਜਣਾ ਨੂੰ ਜਿਨ੍ਹਾਂ ਨੇ ਵਾਇਰਲ ਹੋਈ ਵੀਡੀਓ ਨੂੰ ਦੇਖ ਕੇ परिवार की दिल खोल के मदद <कैए थाँगे। muchimful> <ड़ाँगेवादाँथाँगे> की मेरा न्याय बहुत गरीबी ਦੇ ਸਾਰੇ ਸਾਨੂੰ ਪਰਮ ਨੇ ਸਾਥ ਦਿੱਤਾ ਅੱਜ ਮੈਂ ਚੋਨੀ ਆ ਮੇ ਆਹਦੇ ਨਾਲ ਕੋਈ ਖੜਾ ਆਵੇ ਅੱਜ ਮੇਰਾ ਵੀਰ ਕੋਲਸਾਲਾ ਵੀ ਖੜਾ ਅੱਜ ਮੇਰਾ ਵੀ ਆਂਖੀ ਵੀ ਖੜਾ ਚਲੋ ਇਹ ਤਾਂ ਵਾਦੋ ਨਾ ਕਰਦੇ ਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜਿਹਨਾਂ ਆਹਦਾ ਸਾਥ ਦਿੱਤਾ ਵਾ ਇਸ ਚੀਜ਼ ਦੀ ਕਮੀ ਨਹੀਂ ਦੇਗੀ ਨਹੀਂ ਤੇ ਇਹ ਗੱਲ ਤੋਂ ਕਮੀ ਨਹੀਂ ਰਹੇਗੀ ਬਸ ਅਹੀ ਹੋਰ ਇਹੋ ਜੋਨੇ ਆ ਕਿ ਜਿੰਨਾ ਨੂੰ ਲੋੜ ਆ ਮੇਰੇ ਵੀਰਿਆ ਨਰਾਇਓ ਨਾਲੋਂ ਤੱਕ ਕੋਣਾ ਤੇਰੇ ਦਾਜ ਡਬਲ ਡਬਲ ਗਿਆ ਹਾਂਜੀ ਦੋ ਗੱਟੀਆਂ ਗਈਆਂ ਮੇਰੀ ਬੇਟੀ ਦੀਆਂ ਦਾਦੀਆਂ ਲੋਕੀ ਕੋਚੇ ਚ ਚਰਚਾ ਹੀ ਹੁੰਦੀ ਵੀ ਇਹ ਨਾ ਦਾ ਆ ਗਿਆ ਪੁੱਛੋ ਤੁਸੀਂ ਹਾਂਜੀ ਬਹੁਤ ਪੁੱਛਿਆ ਮੈਂ ਤੇਰੇ ਤੋਂ ਬਹੁਤ ਪੁੱਛਿਆ ਇਹ ਬੋਲੋ ਤੁਸੀਂ ਜਜੀ ਤਾਂ ਅੱਜ ਉਸੇ ਪੀਰਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰ ਨੇ ਐਨਆਰਆਈ ਭਾਵੇਂ ਬਹੁਤ ਆਇਆ ਤੁਸੀਂ ਬੋਲ ਐ ਮੇਰੇ ਕੋਲ ਆਇਆ ਜੀ ਤੇ ਜੀ ਇਹ ਲੋ ਜਿਹੜਾ ਇਹ ਉਸ ਬਾਤਵਾ ਦੀ ਜੇੜ ਹੈ ਜਿਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਉਦੇਸ਼ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨ ਬੰਦ ਕਰਕੇ ਇਸ ਧੀਰੇ ਆਨੰਦ ਕਾਜ ਦੇਪਰੇ ਚੜ ਰਹੇ ਨੇ ਮੈਂ ਇਹਨਾਂ ਦਾ ਜ਼ੇਣੀ ਜਾਵਾਂਗਾ ساری ਉਮਰ ਵਾਸਤੇ ਔਰ ਦਾਨੀ ਸੱਚਾ ਕਿ ਫੀਲ ਹੈ ਕਿ ਜਿਹੜਾ ਦਾਨ ਆ ਔਰ ਬੰਦ ਕੀਤਾ ਜਾਵੇ ਕਿਉਂਕਿ ਠੀਕ ਉਹ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆ ਇਹ ਜਿਹੜੀਆਂ ਭਰਾ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਆਜੋ ਨਾ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੇ ਸਾਲਾਂ ਦੀ ਸਵਾਗਤ ਨੇ ਉਤਰ ਗਈ ਮਾਮੇ ਦੇ ਰੋਜ਼ਮਾਰੀ ਇਹਦੇ ਵਿੱਚ ਅਸੀਂ ਜੀ ਇੱਕ ਫੈਮਸ ਦਾ ਉਹਦੀ ਲਾਲੋ ਨਾ ਕੋਈ ਲੜਕੀ ਦਾ ਭਰਾ ਹੈਗਾ ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਤਾਇਆ ਨਾ ਕੋ ਮਾਮਾ ਤੇ ਆਪਾਂ ਪੇਰੇਮ ਦੇ ਤੌਰ ਤੇ ਕੰਮ ਕਰਦੇ ਇਹ ਦੋਨੋਂ ਚੀਜ਼ ਬਹੁਤ ਬੜੇ ਮਾਸਟਰ ਬਹੁਤ ਹੀ ਸਿੰਪਲ ਤੇ ਸਧਾਰਨ ਨੇ ਜਿਹੜੇ ਕਿ ਦੁਨੀਆਂ ਵਿੱਚ ਕਦੀ ਵਿਚਰੇ ਹੀ ਨਹੀਂ ਇਹ ਆ ਲੋਕਾਂ ਦਾ ਘਰੋਂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ ਦੇਖਣੇ ਨਾਲ ਦੀ ਉਸਨੂੰ ਮਜਬੂਰੀ ਦੇਖ ਕੇ ਤੇ ਸਾਡੇ ਕੋ ਰਿਆ ਨਹੀਂ ਗਿਆ ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨੰਨਾ ਇਹ ਮਿਲਕਲੀ ਜਿਹੜੀ ਆ ਛੇੜ ਛੇੜੀ ਆ ਜਿਹਦੇ ਨਾਲ ਕੇ ਹੋਇਆ ਕਿ ਉਹਨਾਂ ਜਿਹੜਾ মিডিਆ ਆਲੇ ਆ ਉਹਨਾਂ ਅੰਦਰ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆ ਜੇਬ ਵਿੱਚੋਂ ਕਾਪਣ ਕਿਉਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਗੋਖਾ ਉਹ ਪਰਵਾਦ ਬਗਾਇਆ ਯਾਨੀ ਕੋਈ ਵੀ ਕੋਈ ਕਮੀਲ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਆਨੰਦ ਕਾਰਜ ਆ ਉਹਨੇ ਲੇਪਰੇ ਚੜਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤੇ ਆਪਣਾ ਜਿਲ੍ਹਾ ਅੰਮ੍ਰਿਤਸਰ ਪਿੰਡ ਸੁਲਤਾਨਵਿੰਡ ਲੱਖਾ ਸਿੰਘ ਪਲਾਡ ਗਲੀ ਨੰਬਰ 1 ਤੇ ਆਪਾਂ ਵਾਸੀ ਆ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਨਾਲ ਦੀ ਮਿਸੇਰ ਦਾ ਨਾਮ ਕੁਲਵੰਤਪੁਰ ਨਾਲ ਦੀ ਬੇਟੀ ਦਾ ਨਾਮ ਜੋਤੀ ਠੀਕ ਆ ਜੀ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਉਹਨਾਂ ਨੇ ਮੇਰੇ ਕੋਲ ਆਏ ਕਹਿੰਦੇ ਆਪਾਂ ਹਾਂ ਜੀ ਉਹ ਤਾਂ ਉਹਨਾਂ ਦੀ ਬੇਟੀ ਜੀ ਉੱਤੀ ਸੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੁਹਾਡੇ ਕੋਲ ਕੁਝ ਨਹੀਂ ਹੈਗਾ ਫਿਰ ਆਪਾਂ ਗੁਰਦਾਰੇ ਗਰੰਟੀ ਪਾਪਾ ਬਲਵਿੰਦਰ ਸਿੰਘ ਨਾਲ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫਿਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਲ ਆਮ ਵਾਲਾ ਸੂਟ ਹੈਗਾ ਕਹਿੰਦੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵੱਡਾ ਭਰਾ ਬਣ ਕੇ ਉਹ ਸਿਵਲ ਸੂਟ ਲਿਆ ਕੇ ਦਿੱਤਾ ਲਾਂ ਵਾਲਾ ਨੂੰ ਠੀਕ ਆ ਤੇ ਫਿਰ ਆਪਾਂ মিডিਆ ਤੇ ਰਾਈਟ ਅਪੀਲ ਕੀਤੀ ਐਨਆਰਆਈ ਵੀਰਾਂ ਨੂੰ ਕੁਝ ਤੇ ਐਨਆਰਆਈ ਵੀਰ ਇੱਥੇ ਵੀ ਆਏ ਪਹੁੰਚੇ ਉਹਨਾਂ ਦਾ ਧੰਨਵਾਦ ਕਰਦੇ ਪਤਾ ਨਹੀਂ ਲੱਗਾ ਇਹਨਾਂ ਵੀ ਐਨਆਰਆਈ ਵੀਰਾਂ ਨੇ ਸਾਰੇ ਪੈਸੇ ਦੀ ਵਿੱਚ ਮਿਮਾਰੀ ਚੁੱਕ ਲਈ ਖਾਣੇ ਦੀ ਵੀ ਚੁੱਕ ਲਈ ਸਤਿਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਹ ਚੀਜ਼ ਦੀ ਕਮੀ ਨਹੀਂ ਸਾਜ ਵੀ ਗੁੱਲਾ ਗਿਆ ਤੇ ਮਾਂ ਪਿਓ ਕੋਲ ਮਕਾਨ ਬਣ ਲਈ ਪੈਸੇ ਆ ਗਏ ਤੇ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਬੁਢਾਪਾ ਸੌਖਾ ਹੋ ਜਾਊਗਾ ਇੱਕ ਮੈਂ ਅਪੀਲ ਕਰਦਾ ਐਨਆਰਆਈ ਚ ਵੀਰਾਂ ਨੂੰ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਹੁਣ ਬੰਦ ਕਰ ਦਿਓ ਬਹੁਤ ਪੈਸੇ ਹੋ ਗਏ ਆ ਇਹਨਾਂ ਦੇ ਜਿਹੜੇ ਕਿ ਵੀਰ ਕੋਈ ਲੋੜ ਵੰਦੇਗਾ ਆਪਾਂ ਉਹਨਾਂ ਦੇ ਫੇਰ ਆਪਾਂ ਬੇਨਤੀ ਕਰਾਂਗੇ ਹੋਣ ਹੋਰ ਵੰਦੀ ਕੀਤੀ ਜਾਵੇ ਮਤਲਬ ਬਹੁਤ ਵਿਧਿਆ ਵਿਆਹ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਤੁਹਾਡਾ ਬਹੁਤ ਧੰਨਵਾਦ ਨੇ মিডিਆ ਵਾਲਿਆਂ ਦਾ ਕੋਈ ਕਮੀ ਨਹੀਂ ਕੋਈ ਕਮੀ ਨਹੀਂ ਜੀ ਹਰ ਚੀਜ਼ ਵੱਧ ਤੋਂ ਵੱਧ ਆ ਗਈ ਹੈ ਹਾਂ ਜੀ ਕੋਲੋਂ ਵੀ ਕਿਵੇਂ ਦੇਖਦੇ ਹੋ ਸਭਾ ਦਾ ਵਿਆਹ ਜੋ ਹੋ ਰਿਹਾ ਤੁਹਾਨੂੰ ਦਾ ਬਹੁਤ ਹੀ ਮਾੜੇ ਹਾਲਾਤ ਚੱਲ ਰਿਹਾ ਇਸ ਤਰ੍ਹਾਂ ਆਇਆ ਕਿਪਰ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ মিডিਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਤੀਸਰੀ ਵਾਰ ਤੋਨੇ ਗਏ ਨੇ ਕੋਨਾ ਆਪਣੀ ਜ਼ਿੰਮੇਵਾਰੀ ਸਮਝਦੇ ਆ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਹ ਪੂਰੀ ਕਰੋ ਔਰ ਅੱਜ ਅਸੀਂ ਆਏ ਆ ਤੁਹਾਡੇ ذریعے ਆ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿੰਦਾ ਦਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਜਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਇਹ ਸਾਡੇ ਹੋਰ ਸਮਾਜ ਸੇਵੀ ਵੀਰਾਂ ਨੇ ਲੜ ਕੇ ਜਿਹੜਾ ਇਹ ਇਲਾਕਾ ਜੋਗੋ ਪ੍ਰਾਲਾ ਕੀਤਾ ਔਰ ਤੁਹਾਡੇ ذریعے ਮੈਂ ਬੇਨਤੀ ਕਰਨਾ ਚਾਹਾਂਗਾ ਕਿ ਕਿਤੇ ਵੀ ਇਹੋ ਜਿਹੀ ਕੋਈ ਕੁਛ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਤੇ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਸੋਸ਼ਲ ਮੀਡੀਆ ਦਾ ਜੋ ਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖਲੋ ਜਾਂਦੇ ਆ ਅੱਜ ਤੁਹੀ ਜਿਆਦਾ ਵਧਾਈ ਦੇ ਪਾਤਰ ਜੀ ਅੱਜ ਇਹੋ ਜਿਹਾ ਹੋ ਰਿਹਾ ਜਿਉਂ ਜਿਹੜਾ ਪਹਿਲਾਂ ਤੇ ਅੰਦੇ ਟੈਂਟਰੀਆਂ ਲਵਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਹੋਇਆ ਉਹ ਤੋਂ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ ਲੋਹਾਈ ਵੀ ਲੱਗੇ ਸਾਲ ਵੀ ਲੱਗੇ ਆ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਔਰ ਅੱਗੋਂ ਵੀ ਇਸ ਤੇ ਹਾਨੀ ਦਾ ਸਾਡੇ ਹਲਕਾ ਜੰਡਿਆਰਾ ਗੁਰੂ ਚ ਵਿਆਹ ਆ ਉੱਥੋਂ ਦੇ ਵਧਾਇਕ ਦਾ ਫੋਨ ਆ ਗਿਆ ਡੈਨੀ ਬੰਦਾਲਾ ਜੀ ਦਾ ਕਿ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਜੇ ਤੋਂ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਕੋ ਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੂੰ ਨੇ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਇਹਨਾਂ ਰੋਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਤਸ਼ਾਹ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇ ਤਾਂ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ